ਪ੍ਰਸਿੱਧ ਕ੍ਰਿਕਟਰ ਅਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਹਰਭਜਨ ਸਿੰਘ ਨੇ ਨਿੱਜੀ ਤੌਰ ਉੱਤੇ ਪਿੰਡ ਬਾਊਪੁਰ ਨੇੜੇ ਸੁਲਤਾਨਪੁਰ ਲੋਧੀ ਦੇ ਵਿੱਚ ਰਾਹਤ ਕਾਰਜਾਂ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਉਹਨਾਂ ਨੇ ਗਿਆਰਾਂ ਕਿਸ਼ਤੀਆਂ, ਤਿੰਨ ਐਂਬੂਲੈਂਸ, ਰਾਸ਼ਨ, ਚਾਰਾ, ਮੰਜੇ ਅਤੇ ਪੀਣ ਵਾਲਾ ਪਾਣੀ ਦੇ ਕੇ ਲੋਕਾਂ ਦੀ ਭਾਰੀ ਮਦਦ ਕੀਤੀ। ਉਹਨਾਂ ਨੇ ਇਸ ਰਾਹਤ ਕਾਰਜਾਂ ਲਈ ਪੰਜਾਹ ਲੱਖ ਰੁਪਏ ਦੀ ਰਾਸ਼ੀ ਵੀ ਖਰਚ ਕੀਤੀ। ਇਸ ਮੌਕੇ ਤੇ ਪ੍ਰਸਿੱਧ ਸਮਾਜ ਸੇਵੀ ਸੰਤ ਬਲਵੀਰ ਸਿੰਘ ਸੀਚੇਵਾਲ ਵੀ ਮੌਜੂਦ ਰਹੇ। ਉਹਨਾਂ ਨੇ ਲੋਕਾਂ ਨੂੰ ਰਾਹਤ ਦੇ ਸਮੱਗਰੀ ਦੇ ਵੰਡ ਵਿੱਚ ਸਹਿਯੋਗ ਦਿੱਤਾ ਅਤੇ ਲੋਕਾਂ ਨੂੰ ਹੌਸਲਾ ਦਿੱਤਾ। ਹਰਭਜਨ ਸਿੰਘ ਨੇ ਇਸ ਮੌਕੇ ਕਿਹਾ ਕਿ ਇਸ ਸਮੇਂ ਵਿੱਚ ਜਿੱਥੇ ਲੋਕ ਮਦਦ ਦੀ ਲੋੜ ਮਹਿਸੂਸ ਕਰਦੇ ਨੇ, ਉਹਨਾਂ ਲਈ ਰਾਹਤ ਦਾ ਪ੍ਰਬੰਧ ਕਰਨਾ ਹਰ ਸਿਆਸੀ ਜਾਂ ਜਨਤਕ ਸੇਵਕ ਦਾ ਫਰਜ਼ ਹੁੰਦਾ ਹੈ। ਇਸ ਕਾਰਜ ਨੇ ਸਥਾਨਕ ਲੋਕਾਂ ਦੇ ਦਿਲ ਜਿੱਤ ਲਏ ਨੇ ਅਤੇ ਮਦਦ ਦੀ ਮਹੱਤਤਾ ਨੂੰ ਸਪਸ਼ਟ ਕੀਤਾ ਹੈ। ਇਸ ਤਰ੍ਹਾਂ ਦੇ ਕੰਮ ਸਾਡੀ ਸੱਭਿਆਚਾਰ ਅਤੇ ਭਾਈਚਾਰੇ ਦੀ ਮਜ਼ਬੂਤੀ ਨੂੰ ਦਰਸਾਉਂਦਾ ਹੈ।
ਅੱਜ ਅਸੀਂ ਇੱਥੇ ਆਏ ਆ ਸੁਲਤਾਨਪੁਰ ਲੋਧੀ ਤੇ ਹਾਲਾਤ ਦੇਖੇ ਆ। ਵੀਹ ਵੀਹ ਦਿਨ ਪਹਿਲਾਂ ਵੀ ਜਦੋਂ ਇੱਥੇ ਆਏ ਸੀਗੇ, ਪਾਣੀ ਬਹੁਤ ਉੱਤੇ ਸੀਗਾ, ਹੁਣ ਪਾਣੀ ਥੋੜਾ ਥੱਲੇ ਗਿਆ, ਜਿਹੜਾ ਕਿ ਚੰਗੀ ਗੱਲ ਆ। ਬਟ ਜਦੋਂ ਪਾਣੀ ਥੱਲੇ ਜਾਏਗਾ, ਮੁਸ਼ਕਲਾਂ ਉਦੋਂ ਵਧਣੀਆਂ। ਇਹ ਅਸੀਂ ਬੋਟਸ ਉਦੋਂ ਆਰਡਰ ਕੀਤੀਆਂ ਸੀਗੀਆਂ ਜਦੋਂ ਪਾਣੀ ਬਹੁਤ ਸੀਗਾ। ਇਹ ਥੋੜੀ ਜੀ ਲੇਟ ਜ਼ਰੂਰ ਆਈਆਂ, ਬਟ ਮੈਂ ਉਮੀਦ ਕਰਦਾ ਕਿ ਇਹਨਾਂ ਦੁਬਾਰਾ ਕਦੀ ਚਲਾਉਣ ਦੀ ਲੋੜ ਨਾ ਪਵੇ ਬੋਟਸ ਦੀ। ਜਿੱਥੇ ਸਾਡੀਆਂ ਜ਼ਮੀਨਾਂ 'ਚ ਹਲ ਚੱਲਦੇ ਆ, ਟਰੈਕਟਰ ਚੱਲਦੇ ਆ, ਉੱਥੇ ਬੋਟਾਂ ਚੱਲਣ ਦੀ ਕੋਈ ਦੁਬਾਰਾ ਨੌਬਤ ਨਾ ਆਵੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ। ਤੇ ਇਹ ਬੋਟ ਭਾਜੀ ਤੁਹਾਡੇ ਜਿੰਮੇ ਛੱਡ ਕੇ ਜਾ ਰਹੇ ਆ। ਬਾਕੀ ਸਾਡੀ ਲੋੜ ਜਿੱਥੇ ਹੋਏ, ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਭਰਾਵਾਂ ਵਾਂਗੂ।
ਮੈਂ ਆਪਣੇ ਨਗਰ ਵੱਲੋਂ, ਆਪਣੀ ਪੰਚਾਇਤ ਵੱਲੋਂ ਪੰਜਾਬ ਸਰਕਾਰ ਦਾ, ਸਰ ਜੀ ਦਾ ਅਹ ਸਾਨੂੰ ਇਹ ਵੋਟ ਦੇਣ ਤੇ ਬਹੁਤ-ਬਹੁਤ ਧੰਨਵਾਦ ਕਰਦਾ। ਚਲੋ ਗੁਰੂ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਵੀ ਆਹ ਜਿਹੜੀਆਂ ਕੁਦਰਤੀ ਆਫਤਾਂ ਆਉਣ ਆ ਆ ਰਹੀਆਂ ਨੇ, ਇਹਨਾਂ ਤੋਂ ਨਿਜਾਤ ਦੇਣ।
ਸਰਪੰਚ ਸਾਹਿਬ, ਪਿੰਡ ਦਾ ਨਾਮ ਬੋਲ ਦਿਓ ਆਪਣੇ।
ਮੇਰਾ ਪਿੰਡ ਹੁਸੈਨਪੁਰ ਬੂਲੇ ਆ ਜੀ। ਇਸ ਤੋਂ ਅਹ, ਇੱਥੋਂ ਤਿੰਨ ਕਿਲੋਮੀਟਰ ਅੱਗੇ ਆ। ਮੇਰੇ ਕੋਲ ਦੋ ਪੰਚਾਇਤਾਂ ਨੇ, ਇੱਕ ਪੰਚਾਇਤ ਜਿਹੜੀ ਮੇਰੀ ਉਹ ਪਾਣੀ 'ਚ ਡੁੱਬੀ ਹੋਈ ਆ, ਇੱਕ ਮੇਰੀ ਪੰਚਾਇਤ ਬਾਹਰ ਹੈ ਜੀ। ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਆਪਣੇ ਸੰਸਦ ਮੈਂਬਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਵੋਟ ਪ੍ਰੋਵਾਈਡ ਕਰਾਈ।
ਅੱਜ ਅਸੀਂ ਇੱਥੇ ਆਏ ਆ ਸੁਲਤਾਨਪੁਰ ਲੋਧੀ ਤੇ ਹਾਲਾਤ ਦੇਖੇ ਆ। ਵੀਹ ਵੀਹ ਦਿਨ ਪਹਿਲਾਂ ਵੀ ਜਦੋਂ ਇੱਥੇ ਆਏ ਸੀਗੇ, ਪਾਣੀ ਬਹੁਤ ਉੱਤੇ ਸੀਗਾ, ਹੁਣ ਪਾਣੀ ਥੋੜਾ ਥੱਲੇ ਗਿਆ, ਜਿਹੜਾ ਕਿ ਚੰਗੀ ਗੱਲ ਆ। ਬਟ ਜਦੋਂ ਪਾਣੀ ਥੱਲੇ ਜਾਏਗਾ, ਮੁਸ਼ਕਲਾਂ ਉਦੋਂ ਵਧਣੀਆਂ। ਇਹ ਅਸੀਂ ਬੋਟਸ ਉਦੋਂ ਆਰਡਰ ਕੀਤੀਆਂ ਸੀਗੀਆਂ ਜਦੋਂ ਪਾਣੀ ਬਹੁਤ ਸੀਗਾ। ਇਹ ਥੋੜੀ ਜੀ ਲੇਟ ਜ਼ਰੂਰ ਆਈਆਂ, ਬਟ ਮੈਂ ਉਮੀਦ ਕਰਦਾ ਕਿ ਇਹਨਾਂ ਦੁਬਾਰਾ ਕਦੀ ਚਲਾਉਣ ਦੀ ਲੋੜ ਨਾ ਪਵੇ ਬੋਟਸ ਦੀ। ਜਿੱਥੇ ਸਾਡੀਆਂ ਜ਼ਮੀਨਾਂ 'ਚ ਹਲ ਚੱਲਦੇ ਆ, ਟਰੈਕਟਰ ਚੱਲਦੇ ਆ, ਉੱਥੇ ਬੋਟਾਂ ਚੱਲਣ ਦੀ ਕੋਈ ਦੁਬਾਰਾ ਨੌਬਤ ਨਾ ਆਵੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ। ਤੇ ਇਹ ਬੋਟ ਭਾਜੀ ਤੁਹਾਡੇ ਜਿੰਮੇ ਛੱਡ ਕੇ ਜਾ ਰਹੇ ਆ। ਬਾਕੀ ਸਾਡੀ ਲੋੜ ਜਿੱਥੇ ਹੋਏ, ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਭਰਾਵਾਂ ਵਾਂਗੂ।
ਮੈਂ ਆਪਣੇ ਨਗਰ ਵੱਲੋਂ, ਆਪਣੀ ਪੰਚਾਇਤ ਵੱਲੋਂ ਪੰਜਾਬ ਸਰਕਾਰ ਦਾ, ਸਰ ਜੀ ਦਾ ਅਹ ਸਾਨੂੰ ਇਹ ਵੋਟ ਦੇਣ ਤੇ ਬਹੁਤ-ਬਹੁਤ ਧੰਨਵਾਦ ਕਰਦਾ। ਚਲੋ ਗੁਰੂ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਵੀ ਆਹ ਜਿਹੜੀਆਂ ਕੁਦਰਤੀ ਆਫਤਾਂ ਆਉਣ ਆ ਆ ਰਹੀਆਂ ਨੇ, ਇਹਨਾਂ ਤੋਂ ਨਿਜਾਤ ਦੇਣ।
ਸਰਪੰਚ ਸਾਹਿਬ, ਪਿੰਡ ਦਾ ਨਾਮ ਬੋਲ ਦਿਓ ਆਪਣੇ।
ਮੇਰਾ ਪਿੰਡ ਹੁਸੈਨਪੁਰ ਬੂਲੇ ਆ ਜੀ। ਇਸ ਤੋਂ ਅਹ, ਇੱਥੋਂ ਤਿੰਨ ਕਿਲੋਮੀਟਰ ਅੱਗੇ ਆ। ਮੇਰੇ ਕੋਲ ਦੋ ਪੰਚਾਇਤਾਂ ਨੇ, ਇੱਕ ਪੰਚਾਇਤ ਜਿਹੜੀ ਮੇਰੀ ਉਹ ਪਾਣੀ 'ਚ ਡੁੱਬੀ ਹੋਈ ਆ, ਇੱਕ ਮੇਰੀ ਪੰਚਾਇਤ ਬਾਹਰ ਹੈ ਜੀ। ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਆਪਣੇ ਸੰਸਦ ਮੈਂਬਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਵੋਟ ਪ੍ਰੋਵਾਈਡ ਕਰਾਈ।